ਪ੍ਰਭ ਆਰਾਧਿਆ। ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ।
ਪੂਰੇ ਕੇ ਗੁਣ
ਪੂਰੇ ਕੇ ਗੁਣ ਗਾਉ। ਗੁਰੂ ਜਨਾ ਕਾ ਅੰਧੁਲਾ, ਸਿੱਖ ਭੀ ਅੰਧਲੇ ਕਰਮ ਕਮਾਹੇ। ਕਬੀਰ ਮਾਏ ਮੁੰਡੋਂ ਤੇ ਗੁਰੂ ਕੀ, ਜਾ ਤੇ ਭਰਮ ਨ ਜਾਏ। ਆਪ ਡੁਬੇ ਚਹੁ ਬੇਦ ਮੈਂ, ਚੇਲੇ ਦੀਏ ਬਹਾਏ। ਆਪ ਡੁਬੇ ਚਹੁ ਬੇਦ ਮੈਂ, ਚੇਲੇ ਦੀਏ ਬਹਾਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ।
ਅਹਨਿਸ ਦਰਸ਼ਨ ਪਰਸੈ ਗੁਰੂ ਕੈ,
ਗੁਰੂ ਕੈ।
ਜਨਮ
ਜਨਮ ਮਰਨ ਦੁਖ ਜਾਏ। ਹੋਵੈ
ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਉਧ ਡਿਠੇ ਸੱਚੇ
ਸੱਚੇ ਪਾਤਸ਼ਾਹ।
ਮਲ ਜਨਮ ਜਨਮ
ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ,
ਸਿਰ ਸਾਹਾਂ
ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ।
ਸਭਨਾ
ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ।
ਸਭਨਾ ਦਾ
ਸਤਿਨਾਮ
ਵਾਹਿਗੁਰੂ।
ਸ੍ਰੀ ਵਾਹਿਗੁਰੂ
ਸਾਹਿਬ ਜੀਓ।
ਸਾਹਿਬ ਜੀ। ਸੋਰਠ
ਮਹੱਲਾ ਪੰਜਵਾਂ।
ਮਹੱਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਿਹ ਆਏ, ਆਨੰਦ ਮੰਗਲ ਸੁਖ ਪਾਏ। ਸੰਤੋ, ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ। ਅਨਦਿਨ ਸੋ ਕ੍ਰਿਤ ਕਰੀਐ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਨੀ ਚਿਤ ਲਾਏ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ।
ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਸਤਿਗੁਰੂ ਗੁਰਤਾ ਗੱਦੀ ਤੇ ਸੁਭਾਏਮਾਨ, ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਸਤਿਗੁਰਾਂ ਦੀ ਅਪਾਰ ਕਿਰਪਾ ਬਖਸ਼ਿਸ਼ ਮਿਹਰ ਹੋਈ ਹੈ, ਜੋ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਜੁੜ ਬੈਠ ਕੇ ਗੁਰਦੇਵ ਪਿਤਾ ਜੀ ਦੇ ਪਾਵਨ ਪਵਿੱਤਰ ਅਮੋਲਕ ਬਚਨਾਂ ਦੇ ਨਾਲ ਮਨ ਬਿਰਤੀਆਂ ਦੀ ਸਾਂਝ ਪਾਉਣ ਦਾ ਉੱਤਮ ਅਤੇ ਵਡਭਾਗਾ ਸਮਾਂ ਸਤਿਗੁਰੂ ਜੀ ਨੇ ਕਿਰਪਾ ਕਰਕੇ ਬਖਸ਼ਿਸ਼ ਕੀਤਾ ਹੈ। ਔਰ ਅੱਜ ਅੰਮ੍ਰਿਤ ਵੇਲੇ ਜੋ ਪਾਵਨ ਪਵਿੱਤਰ ਮੁਖ ਵਾਕ ਦੀ ਦਾਤ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਇਹ ਅੰਮ੍ਰਿਤ ਮੁਖ ਵਾਕ ਗੁਰੂ ਅਰਜਨ ਦੇਵ ਮਹਾਰਾਜ ਤਿਨ੍ਹਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਕੀਤੇ ਹੋਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਰਾਗ ਸੋਰਠ ਅੰਦਰ ਅਤੇ ਸਤਿਗੁਰੂ ਮਹਾਰਾਜ ਜੀਆਂ ਦੇ ਪਾਵਨ ਅੰਕ 621 ਅਤੇ 622 ਦੇ ਉੱਪਰ ਸੁਭਾਏਮਾਨ ਹੈ। ਅੱਜ ਦੇ ਇਹਨਾਂ ਪਾਵਨ ਪਵਿੱਤਰ ਅਮੋਲਕ ਬਚਨਾਂ ਅੰਦਰ ਗੁਰੂ ਅਰਜਨ ਦੇਵ ਮਹਾਰਾਜ ਕਿਰਪਾਲੂ ਦਾਤਾ ਜੀ ਨੇ ਜੋ ਰੱਬੀ ਉਪਦੇਸ਼ ਦੀ ਦਾਤ ਸਾਡੀ ਝੋਲੀ ਦੇ ਵਿੱਚ ਪਾਉਣਾ ਕੀਤੀ ਹੈ, ਮਹਾਰਾਜ ਜੀ ਨੇ ਪਾਵਨ ਬਚਨਾਂ ਦੀ ਆਰੰਭਤਾ ਕੀਤੀ ਹੈ ਕਿ ਗੁਰ ਪੂਰੈ ਕਿਰਪਾ ਧਾਰੀ। ਕਿਰਪਾ ਦਾ ਅਰਥ ਹੁੰਦਾ ਰਹਿਮਤ, ਬਖਸ਼ਿਸ਼। ਧਾਰੀ ਦਾ ਅਰਥ ਹੈ ਕੀਤੀ। ਪੂਰੇ ਗੁਰੂ ਨੇ ਮੇਰੇ ਤੇ ਇਹ ਕਿਰਪਾ ਕੀਤੀ, ਮੇਰੇ ਤੇ ਇਹ ਬਖਸ਼ਿਸ਼ ਕੀਤੀ ਕਿ ਪ੍ਰਭ ਪੂਰੀ ਲੋਚ ਹਮਾਰੀ। ਜਦੋਂ ਪੂਰੇ ਗੁਰੂ ਨੇ ਰਹਿਮਤ ਕੀਤੀ ਤੇ ਮਹਾਰਾਜ ਕਹਿੰਦੇ, ਮੇਰੇ ਮਨ ਦੀ ਜਿਹੜੀ ਲੋਚਾ ਹੈ ਉਹ ਪੂਰੀ ਹੋ ਗਈ। ਮੇਰੇ ਮਨ ਦੀ ਕੋਈ ਤਮੰਨਾ ਜਿਹੜੀ ਏ ਉਹ ਮੇਰੇ ਸਤਿਗੁਰੂ ਨੇ ਅਧੂਰੀ ਰਹਿਣ ਨਹੀਂ ਦਿੱਤੀ। ਜਦੋਂ ਮਹਾਰਾਜ ਦੀ ਪਾਵਨ ਬਾਣੀ ਨੂੰ ਪੜ੍ਹਾਂਗੇ, ਸਤਿਗੁਰਾਂ ਨੇ ਬੜੇ ਹੀ ਪਿਆਰੇ ਬਚਨਾਂ ਦੇ ਨਾਲ ਸਾਨੂੰ ਗਿਆਨ ਦੇ ਕੇ ਨਿਵਾਜਿਆ ਹੈ। ਮਹਾਰਾਜ ਕਹਿੰਦੇ, ਜ਼ਿੰਦਗੀ ਦੇ ਵਿੱਚ ਗੁਰੂ ਦਾ ਮਿਲਣਾ ਬਹੁਤ ਜ਼ਰੂਰੀ ਹੈ। ਤੇ ਜੇ ਕਿਤੇ ਤੇਰੇ ਭਾਗ ਚੰਗੇ ਹੋਣ, ਤੈਨੂੰ ਪੂਰਾ ਗੁਰੂ ਮਿਲ ਜਾਵੇ, ਮਹਾਰਾਜ ਕਹਿੰਦੇ ਫਿਰ ਤੇ ਸੋਨੇ ਤੇ ਸੁਹਾਗਾ ਹੈ। ਕਿਉਂਕਿ ਗੁਰੂ ਤੋਂ ਬਗੈਰ ਦੂਜਾ ਐਸਾ ਕੋਈ ਨਹੀਂ ਜਿਹੜਾ ਤੇਰੇ ਜੀਵਨ ਦੇ ਮਾਰਗ ਨੂੰ ਸਵਾਰਨ ਦੇ ਲਈ ਤੈਨੂੰ ਗਿਆਨ, ਤੈਨੂੰ ਉਪਦੇਸ਼ ਦੀ ਦਾਤ ਦੇ ਸਕੇ। ਇਹ ਸਤਿਗੁਰਾਂ ਨੇ ਕਿਰਪਾ ਕਰਨੀ ਹੈ ਕਿ ਤੈਨੂੰ ਗਿਆਨ ਦੇ ਕੇ ਅਗਿਆਨਤਾ ਦੇ ਹਨੇਰੇ ਵਿੱਚੋਂ ਕੱਢ ਕੇ ਗਿਆਨ ਦੀ ਰੋਸ਼ਨੀ ਦੇ ਵਿੱਚ ਲੈ ਕੇ ਆਉਣਾ ਹੈ। ਤੇ ਮਹਾਰਾਜ ਕਹਿੰਦੇ, ਇਹ ਤਾਂ ਹੀ ਸੰਭਵ ਹੈ ਜੇ ਪੂਰੇ ਗੁਰੂ ਦੇ ਚਰਨਾਂ ਵਿੱਚ ਜਾ ਕੇ ਤੂੰ ਜੁੜੇਗਾ। ਜੇ ਕੱਚੇ ਪਿੱਲਿਆਂ ਨਾਲ ਨਾਤੇ ਜੋੜ ਲਏ, ਮਹਾਰਾਜ ਕਹਿੰਦੇ ਫਿਰ ਮੁਕਾਮ ਤੇ ਨਹੀਂ ਪਹੁੰਚੇਗਾ। ਜੇ ਕੱਚਿਆਂ ਦੇ ਨਾਲ ਤੇਰਾ ਸੰਬੰਧ ਜੁੜ ਗਿਆ, ਫਿਰ ਉਸ ਜਗ੍ਹਾ ਤੇ ਨਹੀਂ ਪਹੁੰਚੇਗਾ ਜਿੱਥੇ ਤੂੰ ਪਹੁੰਚਣਾ ਚਾਹੁੰਦਾ ਹੈ। ਇਹਦੇ ਲਈ ਤੈਨੂੰ ਸੱਚੇ ਤੇ ਪੂਰੇ ਗੁਰੂ ਦਾ ਮਿਲਣਾ ਬਹੁਤ ਜ਼ਰੂਰੀ ਹੈ। ਤੇ ਮੈਂ ਬੇਨਤੀ ਕਰਾਂ, ਪੂਰੇ ਗੁਰੂ ਦਾ ਮਿਲਾਪ ਵੀ ਸਤਿਗੁਰਾਂ ਦੀ ਰਹਿਮਤ ਤੋਂ ਬਗੈਰ ਬੜਾ ਔਖਾ ਹੈ। ਵੇਖੋ, ਜਦੋਂ ਮਹਾਰਾਜ ਦੀ ਪਾਵਨ ਬਾਣੀ ਨੂੰ ਪੜ੍ਹਦੇ ਹਨ, ਤੇ ਸਤਿਗੁਰੂ ਜੀ ਕਹਿੰਦੇ ਨੇ, ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਈਐ। ਮਹਾਰਾਜ ਕਹਿੰਦੇ, ਜਿਹੜਾ ਸੁੱਖ ਤੈਨੂੰ ਸਤਿਗੁਰੂ ਦੀ ਸੇਵਾ ਦੇ ਵਿੱਚੋਂ ਮਿਲਣਾ ਹੈ ਨਾ, ਜੋ ਆਤਮਾ ਦਾ ਆਨੰਦ ਤੈਨੂੰ ਸਤਿਗੁਰੂ ਦਾ ਨਾਮ ਜਪ ਕੇ ਮਿਲਣਾ ਹੈ ਨਾ, ਸਾਹਿਬ ਜੀ ਕਹਿੰਦੇ ਉਹ ਰਾਜ ਗੱਦੀਆਂ ਤੇ ਬਹਿ ਕੇ ਵੀ ਤੈਨੂੰ ਕਦੇ ਨਹੀਂ ਨਸੀਬ ਹੋ ਸਕਦਾ। ਠੀਕ ਹੈ, ਦੁਨਿਆਵੀ ਤੌਰ ਤੇ ਬੰਦਾ ਕਹਿੰਦਾ ਵੀ ਮੇਰੇ ਕੋਲ ਧਨ ਵੀ ਆਵੇ, ਦੌਲਤ ਵੀ ਆਵੇ, ਰੁਤਬਾ ਵੀ ਆਵੇ, ਗੱਦੀ ਵੀ ਆਵੇ, ਪਰ ਮਹਾਰਾਜ ਕਹਿੰਦੇ ਨਹੀਂ, ਇਹਦੇ ਨਾਲ ਤੇਰੀ ਆਤਮਾ ਦੇ ਸਕੂਨ ਦਾ ਕੋਈ ਸੰਬੰਧ ਨਹੀਂ ਹੈ। ਸਗੋਂ ਜਿੰਨੀ ਮਾਇਆ ਵੱਧ ਆਵੇਗੀ, ਓਨਾ ਰੱਬ ਤੋਂ ਦੂਰ ਹੁੰਦਾ ਜਾਵੇਂਗਾ ਤੂੰ। ਇਹ ਸੱਚਾਈ ਹੈ ਜੀ। ਬੰਦੇ ਕੋਲ ਮਾਇਆ ਵੀ ਹੋਵੇ, ਰੁਤਬਾ ਵੀ ਹੋਵੇ ਤੇ ਰੱਬ ਦਾ ਪਿਆਰ ਵੀ ਹੋਵੇ, ਇਹ ਬਹੁਤ ਵਿਰਲੀਆਂ ਥਾਵਾਂ ਤੇ ਖੇਡ ਵਰਤਦੀ ਹੈ। ਨਹੀਂ ਤੇ ਮਹਾਰਾਜ ਕਹਿੰਦੇ ਨੇ, ਜਿੱਥੇ ਮਾਇਆ ਆਪਣੇ ਪੈਰ ਪਾਉਂਦੀ ਏ, ਉੱਥੇ ਪਰਮਾਤਮਾ ਦੀ ਬੰਦਗੀ ਜਿਹੜੀ ਏ ਉਹ ਵਿਸਰ ਜਾਂਦੀ ਏ। ਪਰਮਾਤਮਾ ਦਾ ਨਾਮ ਜਿਹੜਾ ਏ ਉਹ ਵਿਸਰ ਜਾਂਦਾ ਏ, ਜਿੱਥੇ ਮਾਇਆ ਆਪਣੇ ਪੈਰ ਪਸਾਰਨੇ ਆਰੰਭ ਕਰ ਦੇਵੇ। ਇਹ ਬਹੁਤ ਵਿਰਲੀਆਂ ਥਾਵਾਂ ਤੇ ਹੈ। ਬੰਦੇ ਕੋਲ ਰੁਤਬਾ ਵੀ ਏ, ਬੰਦੇ ਕੋਲ ਪੈਸਾ ਵੀ ਏ, ਬੰਦੇ ਦੇ ਮਗਰ ਲੋਕ ਵੀ ਤੁਰਦੇ ਨੇ, ਇਹ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਵੀ ਪਿਆ ਕਰਦਾ ਹੈ, ਬਹੁਤ ਵਿਰਲਾ। ਨਹੀਂ ਤੇ ਜਦੋਂ ਮਾਇਆ ਆਉਂਦੀ ਹੈ ਨਾ, ਸਭ ਤੋਂ ਪਹਿਲਾਂ ਬੰਦਾ ਰਾਤ ਦੇ 2-2 ਵਜੇ ਤੱਕ ਪਾਰਟੀਆਂ ਦੇ ਵਿੱਚ ਉਲਝਣਾ ਸ਼ੁਰੂ ਹੋ ਜਾਂਦਾ ਹੈ, ਸਭ ਤੋਂ ਪਹਿਲਾਂ। ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ, ਕਹਿਣ ਲੱਗੇ, ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਈਐ। ਜਿਹੜਾ ਸੁੱਖ ਸਤਿਗੁਰੂ ਦੀ ਸੇਵਾ ਵਿੱਚੋਂ ਮਿਲਦਾ ਹੈ ਨਾ, ਮਹਾਰਾਜ ਕਹਿੰਦੇ ਉਹ ਸੁੱਖ ਰਾਜ ਗੱਦੀਆਂ ਤੇ ਬਹਿ ਕੇ ਵੀ ਤੈਨੂੰ ਕਦੇ ਨਸੀਬ ਨਹੀਂ ਹੋ ਸਕਦਾ, ਸਿੰਘਾਸਨਾਂ ਤੇ ਬਹਿ ਕੇ ਵੀ ਤੈਨੂੰ ਨਹੀਂ ਮਿਲੇਗਾ। ਤੇ ਮਹਾਰਾਜ ਕਹਿੰਦੇ ਨੇ, ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਮਹਾਰਾਜ ਕਹਿਣ ਲੱਗੇ, ਜਿਹੜੀ ਪਰਮਾਤਮਾ ਦੇ ਦਰਸ਼ਨਾਂ ਦੀ ਲੋਚਾ ਸੀ ਨਾ, ਉਹ ਮੇਰੇ ਪੂਰੇ ਸਤਿਗੁਰੂ ਨੇ ਕਿਰਪਾ ਕਰਕੇ ਪੂਰੀ ਕਰ ਦਿੱਤੀ ਏ। ਹੁਣ ਮਹਾਰਾਜ ਕਹਿੰਦੇ, ਕਰ ਇਸ਼ਨਾਨ ਗ੍ਰਿਹ ਆਏ, ਨਾਮ ਸਿਮਰਨ ਦੀ ਬਰਕਤ ਦੇ ਨਾਲ ਹੁਣ ਮੈਂ ਆਪਣੀ ਆਤਮਾ ਦਾ ਇਸ਼ਨਾਨ ਕਰਾਉਣਾ ਸ਼ੁਰੂ ਕਰ ਦਿੱਤਾ ਹੈ। ਵੈਸੇ ਜਦੋਂ ਮਹਾਰਾਜ ਦੀ ਬਾਣੀ ਪੜ੍ਹਦੇ ਆ ਨਾ, ਸਤਿਗੁਰੂ ਨੇ ਦੋ ਤਰ੍ਹਾਂ ਦੇ ਇਸ਼ਨਾਨ ਦਾ ਜ਼ਿਕਰ ਕੀਤਾ ਹੈ। ਇੱਕ ਇਸ਼ਨਾਨ ਉਹ ਹੈ ਜਿਹੜਾ ਬਾਹਰੀ ਤੌਰ ਤੇ ਅਸੀਂ ਪਾਣੀ ਦੇ ਨਾਲ ਆਪਣੀ ਬਾਡੀ ਦਾ, ਆਪਣੇ ਸਰੀਰ ਦਾ ਕਰਵਾਉਂਦੇ ਹਾਂ, ਜਿਹੜੇ ਆਪਾਂ ਸਾਰੇ ਕਰਦੇ ਹਾਂ। ਇੱਕ ਇਸ਼ਨਾਨ ਉਹ ਹੈ ਜਿਹੜਾ ਗੁਰੂ ਉਪਦੇਸ਼ ਦੇ ਨਾਲ ਆਤਮਾ ਦਾ ਕੀਤਾ ਜਾਂਦਾ ਹੈ। ਗੁਰੂ ਗਿਆਨ ਦੇ ਨਾਲ ਆਤਮਾ ਨੂੰ ਧੋਤਾ ਜਾਂਦਾ ਹੈ। ਪਰ ਬਹੁਤੀ ਵਾਰ ਗੁਰਮੁਖੋ ਕੀ ਹੁੰਦਾ ਏ, ਬੰਦਾ ਬਾਹਰੋਂ ਬਾਡੀ ਦਾ ਤੇ ਇਸ਼ਨਾਨ ਕਰਾ ਲੈਂਦਾ ਹੈ, ਪਰ ਆਤਮਾ ਗੰਦੀ ਦੀ ਗੰਦੀ ਰਹਿ ਜਾਂਦੀ ਹੈ। ਕਈ ਵਾਰ ਤੁਸੀਂ ਵੇਖਿਆ ਹੋਣਾ, ਬੰਦਾ ਬੜੇ ਸੋਹਣੇ ਕੱਪੜੇ, ਸੁਗੰਧੀਦਾਰ ਅਤਰ ਲਾ ਕੇ ਆਇਆ ਹੁੰਦਾ ਹੈ, ਨੀਅਤ ਇੰਨੀ ਕੁ ਗੰਦਲੀ ਹੁੰਦੀ ਹੈ, ਬੰਦਾ ਕਹਿੰਦਾ ਹੈ ਵੇਖਣ ਨੂੰ ਤੇ ਚੰਗਾ ਭਲਾ ਲੱਗਦਾ, ਪਰ ਅੰਦਰੋਂ ਕਿੰਨਾ ਗਰਕਿਆ ਪਿਆ ਹੈ। ਕੱਪੜੇ ਬਹੁਤ ਸੋਹਣੇ ਪਾਏ ਨੇ, ਚਮੜੀ ਵੀ ਚਿੱਟੀ ਹੈ ਦੁੱਧ ਵਰਗੀ, ਨੀਅਤ ਕਾਲੀ ਤੇ ਕੋਹੜੀ ਹੋਈ ਪਈ ਹੈ। ਮਹਾਰਾਜ ਕਹਿੰਦੇ ਬਾਹਰੀ ਸਰੀਰ ਦਾ ਇਸ਼ਨਾਨ ਤੇ ਕਰਾਇਆ, ਆਤਮਾ ਮੈਲੀ ਦੀ ਮੈਲੀ ਰਹਿ ਗਈ। ਜਿਹਨੂੰ ਮਹਾਰਾਜ ਨੇ ਬਚਨ ਕਿਹਾ ਨਾ, ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਮਹਾਰਾਜ ਕਹਿੰਦੇ ਆਤਮਾ ਮੈਲੀ ਏ, ਇਹਦਾ ਇਸ਼ਨਾਨ ਕਰਾਉਣ ਦਾ ਇਹਨੇ ਯਤਨ ਹੀ ਨਹੀਂ ਕਦੇ ਕੀਤਾ। ਮੈਂ ਬੇਨਤੀ ਕਰ ਰਿਹਾ ਸੀ ਕਿ ਬਾਣੀ ਨੇ ਦੋ ਤਰ੍ਹਾਂ ਦੇ ਇਸ਼ਨਾਨ ਨੂੰ ਮੰਨਿਆ ਹੈ, ਇੱਕ ਸਰੀਰ ਦਾ, ਇੱਕ ਆਤਮਾ ਦਾ। ਸਰੀਰ ਦਾ ਇਸ਼ਨਾਨ ਆਪਾਂ ਸਾਰੇ ਕਰਦੇ ਹਾਂ, ਆਤਮਾ ਦਾ ਇਸ਼ਨਾਨ ਕੋਈ ਵਿਰਲਾ ਵਿਰਲਾ ਕਰਦਾ ਹੈ। ਸਰੀਰ ਆਪਾਂ ਸਾਰੇ ਸਵੇਰੇ ਵੀ ਧੋਂਦੇ ਹਾਂ, ਸ਼ਾਮ ਨੂੰ ਵੀ ਨਹਾਉਂਦੇ ਹਾਂ, ਪਰ ਕੋਈ ਵਿਰਲਾ ਹੈ ਜਿਹੜਾ ਅੰਮ੍ਰਿਤ ਵੇਲੇ ਗੁਰੂ ਦੀ ਗੋਦ ਵਿੱਚ ਬਹਿ ਕੇ ਆਤਮਾ ਦਾ ਇਸ਼ਨਾਨ ਕਰਾਉਣ ਦਾ ਯਤਨ ਕਰਦਾ ਹੈ। ਤੇ ਜਿਹਨੇ ਆਤਮਾ ਦਾ ਇਸ਼ਨਾਨ ਕਰਵਾਇਆ ਨਾ, ਸਤਿਗੁਰੂ ਜੀ ਕਹਿੰਦੇ ਨੇ ਮੈਲ ਉਹਦੇ ਲਾਗੇ ਵੀ ਨਹੀਂ ਢੁੱਕਦੀ ਆ ਕੇ। ਕਈ ਵਾਰ ਕੀ ਹੁੰਦਾ ਏ, ਸਰੀਰ ਮੈਲਾ ਹੋਵੇ ਤੇ ਉੱਤੇ ਧੋਤੇ ਚਿੱਟੇ ਕੱਪੜੇ ਪਾ ਲਈਏ ਨਾ, ਤੇ ਸਰੀਰ ਦੀ ਮੈਲ ਜਿਹੜੀ ਏ ਉਹ ਘੰਟੇ ਕੁ ਵਿੱਚ ਹੀ ਕੱਪੜਿਆਂ ਨੂੰ ਵੀ ਮੈਲੇ ਕਰ ਦਿੰਦੀ ਏ, ਕਿਉਂਕਿ ਮੈਲ ਨਹੀਂ ਲਾਹੀ, ਕੱਪੜੇ ਬਦਲੇ ਨਹੀਂ। ਸਤਿਗੁਰੂ ਜੀ ਕਹਿੰਦੇ ਇਵੇਂ ਹੀ ਏ, ਸਰੀਰ ਨੂੰ ਧੋਣ ਦਾ ਯਤਨ ਕੀਤਾ, ਆਤਮਾ ਮੈਲੀ ਦੀ ਮੈਲੀ ਰਹਿ ਗਈ, ਉਹਦਾ ਇਸ਼ਨਾਨ ਕਰਵਾਇਆ ਹੀ ਨਹੀਂ ਕਦੇ। ਤੇ ਮਹਾਰਾਜ ਨੇ ਪਾਵਨ ਬਾਣੀ ਵਿੱਚ ਬੜੇ ਪਿਆਰੇ ਸ਼ਬਦ ਦੇ ਕੇ ਸਾਨੂੰ ਸਮਝਾਇਆ। ਮਹਾਰਾਜ ਕਹਿਣ ਲੱਗੇ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੋਤ ਪਲੀਤੀ ਕੱਪੜ ਕੋਇ, ਦੇ ਸਾਬੂਨ ਲਈਐ ਉਹ ਧੋਏ।
ਲਈਐ
ਅੱਗੇ ਮਹਾਰਾਜ ਕਹਿੰਦੇ, ਭਰੀਐ ਮਤ
ਪਾਪਾਂ ਕੇ ਸੰਗ।
ਪਾਪਾਂ ਕੈ ਸੰਗ। ਰੋਜ਼ ਮਹਾਰਾਜ ਦੇ ਬਚਨ ਆਪਾਂ ਪੜ੍ਹਦੇ ਹਾਂ, ਕਦੇ ਅੰਦਰ ਚਾਅ ਹੀ ਨਹੀਂ ਪ੍ਰਗਟ ਹੋਇਆ, ਮਹਾਰਾਜ ਇਹ ਮੱਤ ਪਾਪਾਂ ਨਾਲ ਭਰੀ ਪਈ ਏ, ਕਿਰਪਾ ਕਰੋ ਮੈਂ ਨਾਮ ਦੇ ਨਾਲ ਇਹਦਾ ਇਸ਼ਨਾਨ ਕਰਵਾ ਸਕਾਂ। ਹਜ਼ੂਰ ਕਹਿੰਦੇ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਕਹਿਣ ਲੱਗੇ ਜਿਹੜੀ ਆਤਮਾ ਧੋਤੀ ਜਾਣੀ ਹੈ ਨਾ, ਇਹ ਨਾਮ ਦੇ ਰੰਗ ਤੋਂ ਬਿਨਾਂ ਨਹੀਂ। ਤੇ ਮਹਾਰਾਜ ਕਹਿੰਦੇ ਜਦੋਂ ਸਿਮਰਨ ਦੀ ਦਾਤ ਮੇਰੇ ਮਾਲਕ ਨੇ ਦਿੱਤੀ ਨਾ, ਤੇ ਕਰ ਇਸ਼ਨਾਨ ਗ੍ਰਿਹਿ ਆਏ, ਮੈਂ ਆਤਮਾ ਦਾ ਇਸ਼ਨਾਨ ਸਤਿਗੁਰੂ ਦੇ ਸਿਮਰਨ ਦੇ ਨਾਲ ਕੀਤਾ ਤੇ ਆਪਣੇ ਨਿਜ ਘਰ ਦੇ ਵਿੱਚ ਆ ਕੇ ਟਿਕ ਗਿਆ ਵਾਂ। ਮੈਂ ਆਪਣੇ ਘਰ ਦੇ ਵਿੱਚ ਆ ਕੇ ਬਹਿ ਗਿਆ ਵਾਂ। ਤੇ ਮਹਾਰਾਜ ਕਹਿੰਦੇ, ਪੁਨ ਆਨੰਦ ਮੰਗਲ ਸੁਖ ਪਾਏ, ਅੰਦਰ ਆਨੰਦ ਹੀ ਆਨੰਦ ਹੈ, ਅੰਦਰ ਖੁਸ਼ੀ ਹੀ ਖੁਸ਼ੀ ਹੈ, ਅੰਦਰ ਸੁੱਖ ਹੀ ਸੁੱਖ ਵਰਤਦੇ ਨੇ। ਜਦੋਂ ਆਤਮਾ ਦਾ ਇਸ਼ਨਾਨ ਕਰਕੇ ਬੰਦਾ ਪਰਮਾਤਮਾ ਦੇ ਚਰਨਾਂ ਵਿੱਚ ਆ ਕੇ ਜੁੜ ਜਾਂਦਾ ਹੈ। ਮਹਾਰਾਜ ਅੱਗੇ ਮਿਹਰ ਕਰਦੇ ਨੇ, ਸੰਤੋ, ਰਾਮ ਨਾਮ ਨਿਸਤਰੀਐ। ਹੇ ਭਾਈ, ਪਰਮਾਤਮਾ ਦੇ ਨਾਮ ਦੇ ਨਾਲ ਇਸ ਭਵਜਲ ਤੋਂ ਤਰਿਆ ਜਾ ਸਕਦਾ ਹੈ। ਮਹਾਰਾਜ ਕਹਿੰਦੇ, ਨਾਮ ਤੋਂ ਬਿਨਾ ਦੂਜਾ ਕੋਈ ਵਸੀਲਾ ਨਹੀਂ ਜਿਹਦੇ ਨਾਲ ਇਹ ਭਵਜਲ ਨੂੰ ਤੂੰ ਪਾਰ ਲੰਘ ਸਕੇ। ਸੰਤੋ, ਰਾਮ ਨਾਮ ਨਿਸਤਰੀਐ। ਤੇ ਅੱਗੇ ਮਹਾਰਾਜ ਕਹਿੰਦੇ, ਊਠਤ ਬੈਠਤ ਹਰ ਹਰ ਧਿਆਈਐ। ਉੱਠਦਿਆਂ ਬਹਿੰਦਿਆਂ ਹਰੀ ਪਰਮਾਤਮਾ ਦਾ ਨਾਮ ਜਪਿਆ ਕਰੋ। ਇੱਥੇ ਇੱਕ ਬੇਨਤੀ ਨੂੰ ਜ਼ਰੂਰ ਧਿਆਨ ਵਿੱਚ ਰੱਖਿਆ ਜੇ। ਮਹਾਰਾਜ ਦੀ ਬਾਣੀ ਕਹਿੰਦੀ, ਹਰ ਹਰ ਕਰੈ ਨਿਤ ਕਪਟ ਕਮਾਵੈ। ਬੰਦਾ ਰੱਬ ਰੱਬ ਵੀ ਕਰਦਾ ਹੈ ਤੇ ਬੇਈਮਾਨੀ ਵੀ ਲਈ ਬੈਠਾ ਹੈ, ਕਪਟ ਵੀ ਲਈ ਬੈਠਾ ਹੈ। ਜਾਂ ਜਿਹਨੂੰ ਆਪਾਂ ਆਮ ਮਹਾਂਪੁਰਖਾਂ ਦੀ ਬਚਨ ਸੁਣਦੇ ਹੁੰਦੇ ਆ ਕਿ ਮੁਖ ਮੇ ਰਾਮ ਰਾਮ ਬਗਲ ਮੇ ਛੁਰੀ, ਵੀ ਮੂੰਹੋਂ ਰੱਬ ਰੱਬ ਕਹੀ ਜਾਂਦਾ ਹੈ, ਅੰਦਰੋਂ ਛੁਰੀ ਪਕੜੀ ਬੈਠਾ ਵੀ ਕਦੋਂ ਮੌਕਾ ਲੱਗੇ ਤੇ ਇਹਦਾ ਮੈਂ ਘਾਤ ਕਰ ਦਿਆਂ। ਸਾਹਿਬ ਜੀ ਕਹਿੰਦੇ, ਊਠਤ ਬੈਠਤ ਹਰ ਹਰ ਧਿਆਈਐ। ਉੱਠਦਿਆਂ ਬਹਿੰਦਿਆਂ ਹਰੀ ਪਰਮਾਤਮਾ ਦਾ ਨਾਮ ਸਿਮਰਿਆ ਕਰ, ਉਹਦਾ ਨਾਮ ਜਪਿਆ ਕਰ। ਜਿਵੇਂ ਜਿਵੇਂ ਉਹਦਾ ਨਾਮ ਜਪੇਗਾ, ਤੇਰੀ ਆਤਮਾ ਸ਼ੁੱਧ ਹੁੰਦੀ ਜਾਵੇਗੀ, ਆਤਮਾ ਨਿਰਮਲ ਹੁੰਦੀ ਜਾਵੇਗੀ। ਪਰ ਕਹਿੰਦੇ ਇਹ ਨਾ ਹੋਵੇ ਹਰ ਹਰ ਵੀ ਕਰੀ ਜਾਵੇਂ ਤੇ ਕਪਟ ਵੀ ਕਰੀ ਜਾਵੇਂ।
ਰੱਬ ਰੱਬ ਵੀ ਕਰੀ ਜਾਵੇਂ, ਬੇਈਮਾਨੀ ਵੀ ਪਾਲੀ ਰੱਖੀਂ। ਵਾਹਿਗੁਰੂ ਵਾਹਿਗੁਰੂ ਵੀ ਘੰਟਾ ਚੌਂਕੜਾ ਮਾਰ ਕੇ ਕਰੇ, ਅੰਦਰ ਦੇ ਮਾੜੇ ਖਿਆਲਾਂ ਨੂੰ ਵੀ ਮਾਰੇ ਨਾ। ਮਾਰੇ ਕਹਿੰਦੇ ਐਵੇਂ ਗੱਲ ਸਿਖਰ ਤੇ ਨਹੀਂ ਜਾਵੇਗੀ। ਹਰ ਹਰ ਕਰੇ।